ਤੋਂ ਬਾਅਦ ਹਾਲਾਂਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਸੀਜ਼ਫਾਇਰ ਨੂੰ ਲੈ ਕੇ ਸਹਿਮਤੀ ਬਣ ਚੁੱਕੀ ਹੈ, ਪਰ ਸੀਜ਼ਫਾਇਰ ਦੇ ਐਲਾਨ ਤੋਂ ਬਾਅਦ ਯਕਦਮ ਪਾਕਿਸਤਾਨ ਵੱਲੋਂ ਮੁੜ ਤੋਂ 3 ਘੰਟੇ ਬਾਅਦ ਹੀ ਉਸ ਨੂੰ ਤੋੜ ਦਿੱਤਾ ਗਿਆ ਅਤੇ ਭਾਰਤ ਦੇ ਕਈ ਟਿਕਾਣਿਆਂ ਤੇ ਉਹਨਾਂ ਵੱਲੋਂ ਬੰਬਬਾਰੀ ਮੁੜ ਤੋਂ ਕੀਤੀ ਗਈ। ਹਾਲਾਂਕਿ ਲਗਾਤਾਰ ਦੁਵੱਲੀ ਗੱਲਬਾਤ ਦੋਵਾਂ ਮੁਲਕਾਂ ਵਿਚਕਾਰ ਚੱਲ ਰਹੀ ਹੈ। ਅਮਰੀਕਾ ਇਸ ਦੇ ਵਿੱਚ ਅਹਿਮ ਭੂਮਿਕਾ ਅਦਾ ਵੀ ਕਰ ਰਿਹਾ, ਕਿਉਂਕਿ ਭਾਰਤ ਨੇ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ ਕੋਈ ਵੀ ਅੱਤਵਾਦੀ ਦਹਿਸ਼ਤਗਰਦੀ ਗਤੀਵਿਧੀ ਭਾਰਤ ਦੇ ਵਿੱਚ ਹੁੰਦੀ ਹੈ ਤਾਂ ਉਸ ਨੂੰ ਐਕਟ ਆਫ ਵਾਰ ਮੰਨਿਆ ਜਾਵੇਗਾ। ਭਾਵ ਕਿ ਪਾਕਿਸਤਾਨ ਨੇ ਉਹਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਤੇ ਹਮਲਾ ਕਰਨ ਲਈ। ਸੋ ਸਾਡੇ ਨਾਲ ਨੇ ਡੀਐਸ ਗਰੇਵਾਲ ਜੀ, ਜੋ ਕਿ ਕਰਨਲ ਨੇ ਤੇ ਨਾਲ ਹੀ ਡਿਫੈਂਸ ਮਾਹਰ ਨੇ। ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਲਗਾਤਾਰ ਇਹ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ ਕਿ ਹੁਣ ਭਾਰਤ ਐਲਾਨ ਕਰੇਗਾ ਜਲਦੀ ਕਿ ਜੇਕਰ ਕੋਈ ਵੀ ਅੱਗੇ ਤੋਂ ਪਾਕਿਸਤਾਨ ਵੱਲੋਂ ਦਹਿਸ਼ਤਗਰਦੀ ਹਮਲਾ ਹੁੰਦਾ ਹੈ ਤਾਂ ਉਸ ਨੂੰ ਐਕਟ ਆਫ ਵਾਰ ਮੰਨਿਆ ਜਾਵੇਗਾ, ਕਿ ਤੁਸੀਂ ਇੱਕ ਤਰ੍ਹਾਂ ਦਾ ਜੰਗ ਲਈ ਸਾਨੂੰ ਉਕਸਾਇਆ। ਸੋ ਕਿਸ ਤਰ੍ਹਾਂ ਦਾ ਇਹ ਫੈਸਲਾ ਦੇਖਦੇ ਹੋ?
ਦੇਖੋ ਜੀ, ਦੋ ਦੇਸ਼ਾਂ ਦੇ ਵਿੱਚ ਜਿਹੜੀ ਇਹ ਸਮਝੌਤਾ ਹੋਇਆ ਹੈ, ਇਹ ਜਦ ਸਾਡੇ ਡੋਭਾਲ ਹੈ ਸਿਕਿਉਰਿਟੀ ਐਡਵਾਈਜ਼ਰ ਕੋਲੇ, ਪਾਕਿਸਤਾਨ ਦਾ ਸਿਕਿਉਰਿਟੀ ਐਡਵਾਈਜ਼ਰ ਪ੍ਰਾਈਮ ਮਿਨਿਸਟਰ ਦੇ ਕਹਿਣ ਦੇ ਉੱਤੇ ਆ ਕੇ ਰੋਇਆ ਤਾਂ ਉੱਥੋਂ ਗੱਲ ਸ਼ੁਰੂ ਹੋਈ। ਉਸ ਤੋਂ ਉਹਨਾਂ ਨੇ ਫਿਰ ਕਿਹਾ ਡੀਜੀਐਮਓ ਨੂੰ ਕਿ ਤੂੰ ਗੱਲ ਕਰ ਭਾਈ। ਪਾਕਿਸਤਾਨ ਦੇ ਡੀਜੀਐਮਓ ਨੇ ਫਿਰ ਸਾਡੇ ਡੀਜੀਐਮਓ ਨਾਲ ਗੱਲਬਾਤ ਕੀਤੀ ਔਰ ਡੀਜੀਐਮ ਨੇ ਉਸ 3:35 ਦੇ ਉੱਤੇ ਗੱਲਬਾਤ ਹੋਈ। ਇਹ ਤਕਰੀਬਨ 4 ਵਜੇ ਤੱਕ ਸਾਰਾ ਜੋ ਖਾਕਾ ਇਹੀ ਹੋ ਗਿਆ ਕਿ ਦੇਖੋ, ਇੱਕ ਤਾਂ ਪਹਿਲੀ ਗੱਲ ਇਹ ਹੈ ਕਿ ਸਾਡੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਹੋਏਗਾ, ਜਿਹਦੇ 'ਚ ਕੋਈ ਵੀ ਤੁਸੀਂ ਦੁਬਾਰਾ ਜਾਂ ਕੋਈ ਐਕਟੀਵਿਟੀ ਕੀਤੀ ਇਸ ਐਗਰੀਮੈਂਟ ਤੋਂ ਬਾਅਦ, ਅੰਡਰਸਟੈਂਡਿੰਗ ਸੀ ਇਹ, ਅਗਰ ਇਹ ਤੋਂ ਬਾਅਦ ਕੋਈ ਗੜਬੜ ਕੀਤੀ ਤੇ ਤੁਹਾਨੂੰ ਉਹਦਾ ਜੋ ਹੈ ਭੁਗਤਣਾ ਪਏਗਾ। ਔਰ ਦੂਜਾ, ਜਿਹੜੀ ਸਾਡੇ ਦੇਸ਼ ਜੋ ਹੈ ਪਾਕਿਸਤਾਨ ਦੇ, ਪਾਕਿਸਤਾਨ ਜੇ ਅਗਰ ਕੋਈ ਗੜਬੜ ਕਰਦਾ ਹੈ ਤਾਂ ਉਹ ਲਗਾਤਾਰ ਉਹਦੇ ਭੁਗਤਦਾ ਰਹੇਗਾ ਔਰ ਅਸੀਂ ਛੱਡਣਾ ਨਹੀਂ। ਲੇਕਿਨ ਇਹ ਟਾਈਮਲੀ ਫॉर ਟਾਈਮ ਬੀਇੰਗ ਹੈ ਔਰ ਇਸ ਦੀ ਜੋ ਫਾਈਨਲਾਈਜੇਸ਼ਨ ਹੈ ਉਹ 12 ਤਰੀਕ ਨੂੰ, ਤਕਰੀਬਨ 12 ਵਜੇ ਪਹਿਲਾਂ ਰੱਖਿਆ ਸੀ, ਹੁਣ ਫਿਰ 5 ਵਜੇ ਕਰ ਦਿੱਤਾ। ਉਸ ਤੋਂ ਫਾਈਨਲ ਡਿਸੀਜਨ ਹੋਣਾ ਸੀ। ਇਹ ਜੋ ਫੈਸਲਾ ਹੋਇਆ ਉਹਨਾਂ ਦੇ ਰੋਣ ਪਿੱਟਣ ਤੋਂ ਹੋਇਆ। ਉਹਨਾਂ ਨੇ ਕਿਉਂ ਕੀਤਾ ਇਹ? ਕਿਉਂਕਿ ਪਹਿਲਾਂ ਤਾਂ ਅਸੀਂ ਜੋ ਉਹਨਾਂ ਦੇ ਟੈਰਰਿਸਟ 9 ਅੱਡੇ ਉਡਾ ਦਿੱਤੇ, ਪੂਰਾ ਤਬਾਹੀ ਕਰ ਦਿੱਤੇ। ਫਿਰ ਉਹਨਾਂ ਦੇ ਹਵਾਈ ਅੱਡੇ ਜੋ ਸਟੇਸ਼ਨ ਸੀ, ਬੜੇ ਕਮਿਊਨੀਕੇਸ਼ਨ ਸੈਂਟਰ, ਉਹ ਵੀ 6 ਉਡਾ ਦਿੱਤੇ ਪੂਰੀ ਤਰ੍ਹਾਂ, ਜਦ ਕਿ ਸਾਡੇ ਹੋਰ ਜੋ ਹੈ 10 11 ਅੱਡਿਆਂ ਦੇ ਉੱਤੇ ਵੀ ਅਸੀਂ ਬੜੀ ਫਾਇਰਿੰਗ ਕੀਤੀ ਹੈ। ਪਰ ਲੇਕਿਨ ਜਿਵੇਂ ਕਹਿੰਦੇ ਨੇ ਕਿ ਚਕਲਾਲਾ ਹਵਾਈ ਅੱਡਾ ਜੋ ਇਸਲਾਮਾਬਾਦ ਦਾ ਸੀਗਾ, ਉਹਨੂੰ ਤਾਂ ਉੱਕਾ ਹੀ ਨੇਸਤੇ ਨਬੂਦ ਕੀਤਾ। ਉਹਨਾਂ ਦੀ ਸਿਕਿਉਰਿਟੀ ਜੋ ਹੈ, ਖਾਸ ਕਰਕੇ ਜੋ ਏਅਰ ਡਿਫੈਂਸ ਹੈ ਲਾਹੌਰ ਦੇ ਵਿੱਚ, ਉਹਨੂੰ ਵੀ ਪੂਰਾ ਨੁਕਸਾਨ ਕੀਤਾ। ਉਹਨਾਂ ਦਾ ਅਵਾਕ ਖਤਮ ਕੀਤਾ। ਉਹਨਾਂ ਦੇ F-16 ਜੋ ਹੈ, ਇੱਕ F-16 ਔਰ F-14 ਜੋ ਹੈ ਸੀ, ਔਰ ਉਹ ਤਿੰਨ ਗਿਰਾਏ ਗਏ, ਚਾਰ ਚਾਰ ਗਿਰਾਏ ਟੋਟਲ ਉਹਨਾਂ ਦੇ ਏਅਰਕ੍ਰਾਫਟ।
ਜਦ ਸਭ ਤੋਂ ਜ਼ਿਆਦਾ ਉਹਨਾਂ ਨੂੰ ਦੁੱਖ ਉਦੋਂ ਲੱਗਿਆ ਜਦੋਂ ਬਾਰਡਰ ਦੇ ਉੱਤੇ, ਕਿਉਂਕਿ ਉਹ ਸਾਡੇ ਸਿਵਲੀਅਨ ਨੂੰ ਮਾਰ ਰਹੇ ਸੀ, ਇਹਨਾਂ ਨੇ ਫੌਜ ਨੇ ਡਾਇਰੈਕਟ ਹਿੱਟਿੰਗ ਕੀਤੀ ਤਾਂ ਉਹਨਾਂ 'ਤੇ 30 ਤੋਂ 40 ਫੌਜੀ ਮਾਰੇ ਗਏ। ਕਿਉਂਕਿ ਇਹ ਕਹਿੰਦੇ ਹਿੱਟ ਉੱਥੇ ਕਰੋ ਜਿੱਥੇ ਫੌਜ ਨੂੰ ਦੁੱਖ ਹੋਵੇ, ਕਿਉਂਕਿ ਫੌਜ ਦਾ ਪ੍ਰੋਬਲਮ ਜੋ ਚੀਫ ਸੀਗਾ ਇਹਦਾ ਪੰਗਾ ਲਿਆ ਹੋਇਆ ਸੀ, ਸਾਰਾ ਕ੍ਰੀਏਟ ਕੀਤਾ ਹੋਇਆ ਸੀ। ਜਦ ਫੌਜ ਨੂੰ ਚੁਭਿਆ ਕਿ ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ, ਹੁਣ ਸਾਨੂੰ ਜੋ ਹੈ ਅੱਗੇ ਜੋ ਹੈ ਬੰਦ ਕਰ ਲੈਣਾ ਚਾਹੀਦਾ ਹੈ, ਹੋਰ ਲੜਾਈ ਨਹੀਂ ਕਰਨੀ ਚਾਹੀਦੀ। ਖਾਸ ਕਰਕੇ ਜਦ ਟੈਂਕ ਚਲਾਉਣ ਲੱਗੇ ਤਾਂ ਟੈਂਕਾਂ ਪੁਰਜੇ ਨਹੀਂ ਆ ਉਹਨਾਂ ਕੋਲੇ। ਚੀਨ ਨੂੰ ਕਹਿੰਦੇ ਪੁਰਜੇ ਭੇਜ ਦਿਓ, ਵਿੱਚੋਂ ਪੈਸਾ ਹੈ ਨਹੀਂ ਖਰਚ ਕਰਨ ਨੂੰ, ਅਤੇ ਜਾ ਕੇ ਉੱਥੇ IMF ਕਹਿੰਦੇ ਆ ਭਾਈ ਸਾਨੂੰ 1 ਬਿਲੀਅਨ ਡਾਲਰ ਦਿਓ, ਅਤੇ ਉਹ ਅਮਰੀਕਾ ਕਹਿੰਦਾ ਬਿਲੀਅਨ ਦਾ ਡਾਲਰ ਤਾਂ ਇੱਦਾਂ ਤਾਂ ਹੋਣਾ ਨਹੀਂ ਗਾ, ਇੰਡੀਆ ਵੀ ਕਹਿੰਦਾ ਇੱਦਾਂ ਨਹੀਂ ਹੋਣਾ। ਅਗਰ ਤੁਸੀਂ ਇਹ ਸਮਝੋ ਕਿ ਲੜਾਈ ਬੰਦ ਕਰੋਗੇ ਔਰ ਇਹ ਜਿਹੇ ਧੰਦੇ 'ਚ ਨਹੀਂ ਮੰਨੋਗੇ, ਇਹ ਚੀਜ਼ਾਂ ਇੰਟਰਨਲੀ ਹੈ, ਹਿਡਨ ਹੈ, ਓਪਨ ਨਹੀਂ ਬਾਹਰ ਆਉਂਦੀਆਂ ਹੁੰਦੀਆਂ। ਇਹ ਪ੍ਰੈਸ਼ਰ ਸੀਗਾ ਉਹਨਾਂ ਉੱਤੇ।
ਇਸੇ ਕਰਕੇ ਉਹਨਾਂ ਨੇ
ਹਾਂ, ਕਈ ਕਾਰਨ ਨੇ ਜਿਨ੍ਹਾਂ ਕਰਕੇ ਉਹਨਾਂ ਨੂੰ ਇਹ ਜੋ ਹੈ ਯੁੱਧ ਜੋ ਹੈ ਇਹਦੇ ਲਈ ਬੇਨਤੀ ਕਰਨੀ ਪਈ ਉਹਨਾਂ ਦੀ।
ਕਰਨੀ। ਅੱਛਾ ਸਰ, ਇਹ ਗੱਲ ਆ ਰਹੀ ਹੈ ਲਗਾਤਾਰ, ਜਿਹੜਾ ਭਾਰਤ ਹੈ ਉਹ ਇਸੇ ਸਟੈਂਡ 'ਤੇ ਖੜ੍ਹਾ ਹੈ ਕਿ ਤੁਸੀਂ ਜਿਹੜਾ ਦਹਿਸ਼ਤਗਰਦ ਹੈ ਉਹ ਉਸ ਨੂੰ ਖਤਮ ਕਰ ਦਿਓ ਆਪਣੇ ਦੇਸ਼ ਦੇ ਵਿੱਚੋਂ, ਉਹ ਨਾ ਫੈਲਾਓ, ਤੁਸੀਂ ਅੱਤਵਾਦੀਆਂ ਦਾ ਸਪੋਰਟ ਕਰਨਾ ਬੰਦ ਕਰ ਦਿਓ, ਕਿਉਂਕਿ ਉੱਥੋਂ ਜਿਹੜੀ ਫਿਊਨਰਲ ਦੀਆਂ ਵੀਡੀਓਜ਼ ਵੀ ਲਗਾਤਾਰ ਆ ਰਹੀਆਂ ਨੇ ਹੁਣ ਸੋਸ਼ਲ ਮੀਡੀਆ ਦੇ ਵਿੱਚ ਦੇਖਿਆ ਗਿਆ ਕਿ ਉਹਨਾਂ ਦੇ ਜਿਹੜੇ ਫੌਜ ਦੇ ਅਧਿਕਾਰੀ ਆ ਉੱਥੇ ਪਹੁੰਚੇ ਹੋਏ ਸੀ, ਜਦੋਂ ਕਿ ਜਿਹੜਾ ਪਹਿਲਾ ਅਟੈਕ ਕੀਤਾ ਭਾਰਤ ਨੇ ਸਾਫ਼ ਤੌਰ 'ਤੇ ਕਹਿ ਕੇ ਕੀਤਾ ਸੀ ਕਿ ਅਸੀਂ ਅੱਤਵਾਦੀ ਜਿਹੜੇ ਟਿਕਾਣੇ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਆ। ਪਰ ਉਸ ਤੋਂ ਬਾਅਦ ਇੱਕ ਪਾਣੀ ਦੀ ਵੱਡੀ ਵਾਰ ਮਾਰੀ ਸੀ ਭਾਰਤ ਵੱਲੋਂ। ਸੋ ਲੱਗਦਾ ਕਿ ਉਸ ਨੂੰ ਲੈ ਕੇ ਪਾਕਿਸਤਾਨ ਵੱਲੋਂ ਇੱਕ ਕੋਈ ਨਾ ਕੋਈ ਜਿਹੜੀ ਸ਼ਰਤ ਰੱਖੀ ਜਾਵੇਗੀ ਕਿ ਸਾਡਾ ਪਾਣੀ ਛੱਡਿਆ ਜਾਵੇ, ਕਿਉਂਕਿ ਪਾਕਿਸਤਾਨ ਨੇ ਇਹ ਗੱਲ ਕਹੀ ਸੀ ਕਿ ਜੇਕਰ ਸਾਡਾ ਪਾਣੀ ਭਾਰਤ ਬੰਦ ਕਰਦਾ ਤਾਂ ਅਸੀਂ ਇਸ ਨੂੰ ਜੰਗ ਲਈ ਉਕਸਾਉਣਾ ਸਮਝਾਂਗੇ, ਤੇ ਹੁਣ ਭਾਰਤ ਕਹਿ ਰਿਹਾ ਕਿ ਜੇਕਰ ਸਾਡੇ 'ਤੇ ਦਹਿਸ਼ਤਗਰਦੀ ਹਮਲਾ ਹੁੰਦਾ ਤਾਂ ਅਸੀਂ ਇਸ ਨੂੰ ਸਮਝਾਂਗੇ ਜੰਗ ਲਈ ਉਕਸਾਉਣ ਲਈ।
ਦੇਖੋ, ਅਸੀਂ ਉਹਨਾਂ ਦਾ ਜੋ ਇਹ ਜੰਗ ਦਾ ਉਹਨਾਂ ਦਾ ਐਲਾਨ ਸੀ, ਉਹਨਾਂ ਦੇ ਵਿੱਚ ਹੀ ਰਹਿ ਗਿਆ, ਉਹਨਾਂ ਨੇ ਤਾਂ ਕੁਛ ਕੀਤਾ ਨਹੀਂ। ਅਸੀਂ ਤਾਂ ਜੰਗ ਠੋਕ ਦਿੱਤਾ ਉਹਨਾਂ ਨੂੰ ਚੰਗੀ ਤਰ੍ਹਾਂ। ਔਰ ਇਹ ਕਲੀਅਰ ਸੀ, ਜਦੋਂ ਅਸੀਂ ਬੰਬ ਮਾਰੇ ਸੀ ਤਾਂ ਉਹਨਾਂ ਦੇ ਤਕਰੀਬਨ ਸਾਰੇ ਟਿਕਾਣੇ ਮਿੱਟੀ ਮਲੀਆਮੇਟ ਕਰ ਦਿੱਤੇ ਸੀ। ਔਰ ਉਹਨਾਂ ਨੇ ਕੀ ਕਿਹਾ ਸੀ? ਸਾਡੇ ਤਾਂ ਜੀ ਸਿਰਫ 8 ਮਰੇ ਆ। ਫਿਰ ਕੌਣ ਰੋਇਆ? ਉਹਨਾਂ ਦਾ ਹੀ ਜੋ ਸਰਗਣਾ ਸੀਗਾ LET ਦਾ ਹੈੱਡ, ਉਹ ਕਹਿੰਦਾ ਮੇਰੇ ਤਾਂ ਸਾਰੇ 10 ਮਰ ਗਏ ਟੱਬਰ ਦੇ, ਔਰ ਤੁਸੀਂ ਕਹਿੰਦੇ ਹੋ ਹਲੇ 8 ਮਰੇ ਆ। ਫਿਰ ਕਹਿੰਦੇ ਨਹੀਂ 26 ਮਰ ਗਏ, ਫਿਰ ਕਹਿੰਦੇ 31 ਮਰ ਗਏ, ਹੁਣ ਕਹਿੰਦੇ 100 ਤੱਕ ਵੀ ਪਹੁੰਚ ਗਿਆ ਲੱਗਦਾ। ਤੋ ਇਹ ਜਿਹੜਾ ਹੈਗਾ ਝੂਠ ਦੇ ਪੁਲੰਦੇ ਆ ਸਾਰੇ, ਉਹਨਾਂ ਦੀ ਕਦੇ ਇੱਕ ਗੱਲ ਨਹੀਂ। ਬਹੁਤ ਅਫਵਾਹਾਂ ਫੈਲਾਈਆਂ ਨੇ ਉਹਨਾਂ ਨੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ 26 ਅੱਡੇ 26 ਥਾਂ 'ਤੇ ਫਾਇਰ ਕੀਤਾ ਹੈ, ਪਰ ਇਹਦਾ ਮਤਲਬ ਨਹੀਂ 26 ਹਵਾਈ ਅੱਡੇ ਤਬਾਹ ਕਰ ਦਿੱਤੇ ਨੇ। ਸਭ ਝੂਠ, ਕੋਈ ਤਬਾਹ ਨਹੀਂ ਹੋਇਆ। ਔਰ ਤੁਸੀਂ ਜਾਣਦੇ ਹੋ, ਸਾਰੇ ਦੇਖਦੇ ਤਾਂ ਪਿੰਡਾਂ ਦੇ ਵਿੱਚ ਤਾਂ ਮਿਸਾਈਲਾਂ ਡਿੱਗ ਰਹੀਆਂ ਨੇ ਉਹਨਾਂ ਨੂੰ ਸਾਰੇ। ਸਾਡਾ ਜੋ S-400 ਹੈ, ਉਹ ਤੇ ਜੋ ਇਜ਼ਰਾਈਲ ਤੋਂ ਅਸੀਂ ਲਿਆ ਏਡੀ ਦਾ, ਔਰ ਸਾਡਾ ਆਪਣਾ ਜੋ ਏਡੀ ਇਕਵਿਪਮੈਂਟ ਹੈ, ਇਹਨਾਂ ਨੇ ਤਾਂ ਹਰ ਥਾਂ ਤਬਾਹ ਮਚਾਈ ਹੋਈ ਹੈ। ਹਵਾਈ ਅੱਡਿਆਂ ਦੇ ਉੱਤੇ ਆਪਣਾ ਓਨ indian ਏਡੀ ਸਾਰਾ ਸੈਟਅਪ ਸੀਗਾ, ਔਰ ਜੋ ਬਾਹਰ ਦਾ ਜਦੋਂ ਉੱਠਦੇ ਸੀ, ਬਾਰਡਰ ਕ੍ਰਾਸ ਕਰਦੇ ਸੀ, ਤੇ ਉੱਥੋਂ S-4 ਆ ਜਾਂਦੀ ਜਿਹਦੀ ਰੇਂਜ 600 ਸੀਗੀ। 600 ਕਿਲੋਮੀਟਰ ਤੋਂ ਹੀ ਜੋ ਹੈ ਉਹ ਫੜ ਲੈਂਦੇ ਸੀ, 400 ਕਿਲੋਮੀਟਰ ਤੱਕ ਉਹ ਸਿੱਟ ਸਕਦੇ ਸੀਗੇ। ਅਤੇ ਉਹਨਾਂ ਨੇ ਜਿਸ ਤਰ੍ਹਾਂ ਇੱਕ ਸਵਾਰਮ ਆਈ 100, 50, 400, ਇਸ ਤਰ੍ਹਾਂ ਉਹਨਾਂ ਨੇ ਜੋ ਹੈ ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਉੱਪਰ ਉਰੀ ਤੱਕ ਜੋ ਹੈ ਸਭ ਤੋਂ ਜ਼ਿਆਦਾ ਪਹਿਲਾਂ ਉੱਥੇ, ਬਾਅਦ ਵਿੱਚ ਉੱਥੇ ਡਰੋਨਾਂ ਵੀ ਸਿੱਟੀਆਂ ਅਤੇ ਮਿਸਾਈਲਾਂ ਵੀ ਸੁੱਟੀਆਂ, ਲੇਕਿਨ ਭਾਰਤ ਨੇ ਉਹਨਾਂ ਦਾ ਸਾਰੀਆਂ ਦਾ ਨਾਸ ਕੀਤਾ। ਨੁਕਸਾਨ ਜੋ ਹੋਇਆ ਉਹਨਾਂ ਬਾਰਡਰ ਦੇ ਉੱਤੇ ਜੋ ਮੋਟਰਾਂ ਦੇ ਨਾਲ ਇੰਡੀਵਿਜੂਅਲ ਉਹਨਾਂ ਉੱਤੇ ਨੁਕਸਾਨ ਕੀਤਾ। ਫੌਜੀ ਸਾਡੇ ਮਰੇ, ਜਿਵੇਂ 5 ਮਰੇ, ਜ਼ਿਆਦਾ ਨਹੀਂ ਮਰੇ ਸਾਡੇ, ਉਹ ਤਾਂ ਉਹਨੇ ਕਿਹਾ ਵੀ ਹੈ। ਸਿਵਲੀਅਨ ਤਕਰੀਬਨ 40, 30, 35, 40 ਤੱਕ ਸਾਡੇ ਸਿਵਲੀਅਨ ਮਰੇ ਨੇ। ਉਹ ਗੁਰਦੁਆਰੇ ਦੇ ਉੱਤੇ ਅਟੈਕ ਯਾਰ, ਇਹ ਇੱਦੋਂ ਵੱਡੀ ਗੱਲ, ਬੁਰੀ ਗੱਲ ਕੀ ਹੋ ਸਕਦੀ ਹੈ? ਦਾ ਜੰਮੂ, ਸੌਰੀ, ਪੁੰਛ ਦੇ ਗੁਰਦੁਆਰਾ ਮੈਂ ਦੇਖਿਆ, ਉਹ ਨਗਾਲੀ ਸਾਹਿਬ ਪਹਾੜੀ ਦੇ ਉੱਤੇ ਹੈ, ਨਾ ਉਹ ਲੈਣਾ ਨਾ ਕੋਈ ਦੇਣਾ, ਨਾ ਕੋਈ ਪਾਪੂਲੇਸ਼ਨ, ਨਾ ਕੋਈ, ਉਹ 'ਤੇ ਮਾਰ ਕੇ 4 ਮਾਰ ਦਿੱਤੇ, 4 ਜ਼ਖਮੀ।
ਤੇ ਅਟੈਕ ਕੀਤਾ ਟਾਰਗੇਟ ਲੱਗਦਾ ਵੀ ਪਾਕਿਸਤਾਨ ਦਾ ਟਾਰਗੇਟ ਸਿਵਿਲੀਅਨ ਸੀਗੇ ਕਿਤੇ ਨਾ ਕਿਤੇ।
ਉਹ ਤਾਂ ਹੈਵਾਨੀਅਤ ਦੀ ਹੱਦ ਤੁਸੀਂ ਦੇਖ ਹੀ ਲਈ ਸੀਗੀ ਨਾ ਪਹਿਲਗਾਮ ਦੇ ਵਿੱਚ। ਉਹ ਸਿਵਲੀਅਨ ਨੂੰ ਹੀ ਟਾਰਗੇਟ ਬਣਾ ਰਹੇ ਸੀ ਔਰ ਪੁੱਛ ਰਹੇ ਸੀ, ਭਾਈ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ? ਜੇ ਮੁਸਲਮਾਨ ਹੈ ਤਾਂ ਕਲਮਾ ਪੜ੍ਹ ਔਰ ਇੱਥੋਂ ਤੱਕ ਕਿ ਸੁੰਨਤ ਦਿਖਾ। ਔਰ ਜੋ ਹਿੰਦੂ ਸੀ ਠਾਹ ਮਾਰਤਾ ਉਹਦੀ, ਜਿਹਦੀ ਲੇਡੀ ਨੇ ਜਦ ਦੇਖਿਆ ਵੀ ਮੇਰਾ ਘਰ ਵਾਲਾ ਮਾਰਤਾ, ਕਹਿੰਦੇ ਮੈਨੂੰ ਵੀ ਮਾਰ ਦਿਓ। ਕਹਿੰਦੀ ਜਾ ਕੇ ਮੋਦੀ ਨੂੰ ਕਹੋ ਕਿ ਅਸੀਂ ਇੱਦਾਂ ਕੀਤਾ। ਫਿਰ ਮੋਦੀ ਨੇ ਦਿਖਾ ਦਿੱਤਾ ਸਾਰਾ ਕੁਛ।
ਅੱਛਾ, ਹੁਣ ਸਰ ਲਗਾਤਾਰ ਜਿਹੜੀ ਹੈ ਉਹ ਟੇਬਲ ਟਾਕ ਦੀ ਗੱਲ ਚੱਲ ਰਹੀ ਹੈਗੀ ਹੈ ਕਿ ਟੇਬਲ 'ਤੇ ਬਹਿ ਕੇ ਗੱਲਬਾਤ ਹੋਏਗੀ। ਦੋਵਾਂ ਦੇਸ਼ਾਂ ਵਿਚਕਾਰ ਬਹੁਤ ਸਾਰੇ ਪ੍ਰੋਬਲਮਸ ਹੈਗੀਆਂ ਨੇ। ਹਾਲਾਂਕਿ ਅਮਰੀਕਾ ਦੀ ਜਿਹੜੀ ਹੈ ਉਹਦੀ ਜਿਹੜੀ ਦਖਲਅੰਦਾਜ਼ੀ ਆ, ਉਸ ਨੂੰ ਲੈ ਕੇ ਵੀ ਲਗਾਤਾਰ ਓਪੋਜੀਸ਼ਨ ਸਵਾਲ ਖੜ੍ਹੇ ਕਰ ਰਹੀਆਂ ਨੇ, ਪਰ ਲੱਗਦਾ ਕਿ ਦੋਵੇਂ ਦੇਸ਼ ਜਿਹੜੇ ਨੇ ਉਹ ਇੱਕ ਪਲੇਟਫਾਰਮ 'ਤੇ ਆ ਕੇ ਟੇਬਲ ਟਾਕ ਕਰਨ ਲਈ ਸਹਿਮਤ ਹੋਣਗੇ ਜਾਂ ਉੱਥੇ ਕੋਈ ਸਹਿਮਤੀ ਬਣ ਸਕੇਗੀ? ਕਿਉਂਕਿ ਭਾਰਤ ਦਾ ਜਿਹੜਾ ਰੁਖ ਹੈ ਸਾਫ਼ ਹੈ, ਪਾਕਿਸਤਾਨ ਦੇ ਆਪਣੀ ਕੁਝ ਮੰਗਾਂ ਹੈਗੀਆਂ ਨੇ।
ਨਹੀਂ, ਆਹ ਜਿਹੜੀ ਹੁਣ ਮੀਟਿੰਗ ਹੋ ਰਹੀ ਹੈ ਨਾ 5 ਵਜੇ, ਇਹ ਸਿਰਫ ਡਿਫੈਂਸ ਲੈਵਲ ਦੇ ਉੱਤੇ ਹੋ ਰਹੀ ਹੈ, ਨਾ ਤਾਂ ਪੋਲੀਟੀਕਲ ਲੈਵਲ ਦੇ ਉੱਤੇ, ਨਾ ਸਟ੍ਰੈਟਜਿਕ ਲੈਵਲ ਦੇ ਉੱਤੇ ਕੋਈ ਮੀਟਿੰਗ ਨਹੀਂ ਹੋ ਰਹੀ ਹੈ। ਅਤੇ ਇਹ ਇਸੇ ਤਰ੍ਹਾਂ ਹੀ ਇਹ ਹੁਣ ਜਿਵੇਂ ਟਰੰਪ ਕਹਿੰਦਾ ਨਹੀਂ ਜੀ ਅਸੀਂ ਜੰਗਬੰਦੀ ਕਰਾਈ ਹੈ। ਜੰਗਬੰਦੀ ਉਹਨੇ ਕਿੱਥੋਂ ਕਰਾਈ? ਕਿਤੇ ਦੇਖੀ ਤੁਸੀਂ ਕੋਈ ਉਹਦੀ ਮੀਟਿੰਗ? ਕਿਤੇ ਕੋਈ ਹੈ ਡਿਸਕਸ਼ਨ ਉਹਦੀ? ਔਰ ਕਿੱਥੇ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦੇ ਕਹੇ 'ਤੇ ਜੰਗਬੰਦੀ ਹੁੰਦੀ ਹੈ? ਉਹ ਜੰਗਬੰਦੀ ਤਾਂ ਉਦੋਂ ਹੋਈ ਜਦੋਂ ਉਹਨਾਂ ਦੇ ਹਵਾਈ ਅੱਡੇ ਉੱਕੇ ਹੀ ਖਤਮ ਕਰ ਦਿੱਤੇ। ਉਹਨਾਂ ਨੇ ਕਿਹਾ ਸਾਡਾ ਤਾਂ ਨਾਸ ਹੋ ਜਾਏਗਾ। ਜਦ ਉਹਨਾਂ ਦੇ ਨਿਊਕਲੀਅਰ ਸਥਾਨ ਦੇ ਉੱਤੇ ਵੀ ਫਾਇਰ ਕਰ ਦਿੱਤਾ ਉੱਥੇ ਜਾ ਕੇ, ਤਾਂ ਇਹ ਡਰੇ ਆ ਸਾਰੇ। ਇਹਨਾਂ ਨੇ ਜੋ ਨਿਊਕਲੀਅਰ ਬੰਬ ਆ ਸਾਰੇ ਦੇਸ਼ ਤੋਂ ਬਾਹਰ ਵੀ ਭੇਜੇ ਆ ਵਿੱਚੋਂ ਸੇਫਟੀ ਲਈ।
ਤਾਂ ਉਹ ਆਪਣੇ ਆਪ ਡਰੇ ਸੀ ਵੀ ਇੰਡੀਆ ਨੇ ਸਾਰਾ ਕੁਝ ਸਾਡਾ ਨੁਕਸਾਨ ਕਰ ਦੇਣਾ, ਕੁਛ ਨਹੀਂ ਛੱਡਣਾ। ਜੇ ਥੋੜ੍ਹਾ ਚਿਰ ਹੋਰ ਵੀ ਇੱਕ ਦੋ ਦਿਨ ਰਹਿੰਦੇ ਤਾਂ ਉਹਨਾਂ ਦਾ ਖਤਮ ਹੋ ਜਾਣਾ ਸੀ ਕੰਮ ਅਤੇ ਅੱਗੇ ਨੂੰ ਉਹ ਹਿੱਲਣ ਜੋਗੇ ਨਹੀਂ ਸੀ ਰਹਿਣਾ, ਅਤੇ ਜੇ ਦਮ ਲੱਗਦਾ ਤਾਂ ਇੰਡੀਆ ਨੇ ਜੋ POK ਉਹ ਵੀ ਲੈ ਲੈਣਾ ਸੀ।
ਦੁਬਾਰਾ ਤਾਂ ਨਹੀਂ ਲੱਗਦਾ ਸਰ ਇਸ ਤਰ੍ਹਾਂ ਦੇ ਹਾਲਾਤ ਬਣਨਗੇ? ਮੇਰਾ ਆਖਰੀ ਸਵਾਲ ਹੈ, ਜਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਲਗਾਤਾਰ, ਹੁਣ ਜੰਗਬੰਦੀ ਹੋਈ ਹੈ, ਪਰ ਕੀ ਲੱਗਦਾ ਹੈ ਕਿ ਜੇਕਰ ਅੱਜ ਸਹਿਮਤੀ ਨਹੀਂ ਬਣਦੀ, ਦੁਬਾਰਾ ਵੀ ਜੰਗ ਵਰਗੇ ਹਾਲਾਤ ਬਣ ਸਕਦੇ ਨੇ, ਜਾਂ ਫਿਰ ਕਿਉਂਕਿ ਨੁਕਸਾਨ ਨੂੰ ਦੇਖਦੇ ਹੋਏ ਭਾਵੇਂ ਇੰਡੀਆ ਦਾ, ਭਾਵੇਂ ਪਾਕਿਸਤਾਨ ਦਾ, ਆਮ ਜਿਹੜੀ ਆਵਾਮ ਦਾ ਨੁਕਸਾਨ ਹੋਇਆ, ਸੋ ਉਸ ਨੂੰ ਦੇਖਦੇ ਹੋਏ ਦੋਵੇਂ ਸਟੈਪ ਬੈਕ ਕਰਨਗੇ?
ਨਾ, ਡਿਫੈਂਸ ਲੈਵਲ ਦੇ ਉੱਤੇ ਕੁਝ ਸਮਝੌਤੇ ਹੋਣੇ ਆ। ਡਿਫੈਂਸ ਲੈਵਲ ਦੇ ਉੱਤੇ ਜੋ ਹੈ ਯੁੱਧਬੰਦੀ ਇੱਕ ਤਰ੍ਹਾਂ ਦੀ ਹੋ ਜਾਏਗੀ, ਲੇਕਿਨ ਪੋਲੀਟੀਕਲ ਲੈਵਲ ਦੇ ਉੱਤੇ ਕੋਈ ਹਾਲੇ ਹੈ ਨਹੀਂ ਕਿ ਨਾ ਵਪਾਰ, ਪਾਣੀ ਬੰਦ, ਇਹ ਸਾਰਾ ਕੁਛ ਹੈ ਉਵੇਂ ਹੀ ਰਹੇਗਾ ਅਤੇ ਉਹ ਚੀਜ਼ਾਂ ਉਵੇਂ ਰਹਿਣਗੀਆਂ, ਹਾਲੇ ਕੁਛ ਨਹੀਂ ਹੋਣ ਵਾਲਾ।
ਪਾਣੀ ਵੀ ਬੰਦ ਰਹੂਗਾ।
ਅਤੇ ਐਕਚੁਅਲੀ ਆਪਣਾ ਜੋ ਹੈ ਖਾਸ ਕਰਕੇ ਲੜਾਈ ਦਾ ਪਹਿਲਾਂ ਸੌਟ ਆਊਟ ਕਰਨਾ ਹੈ ਔਰ ਉਹ ਤੋਂ ਲਿਖ ਕੇ ਲੈਣਾ, ਭਾਈ ਤੁਹਾਡੇ ਤੋਂ ਟੈਰਰਿਜ਼ਮ ਹੈ, ਇਹਨੂੰ ਕਰੋ ਬੰਦ, ਇਹ ਅਸੀਂ ਐਕਸੈਪਟ ਨਹੀਂ ਕਰਨਾ ਹੈ। ਔਰ ਟੈਰਰਿਜ਼ਮ ਜੋ ਹੈ ਉਹ ਇਹਨਾਂ ਤੋਂ ਲਿਖ ਕੇ ਲੈਣਾ ਹੈ ਕਿ ਅਗਰ ਟੈਰਰਿਸਟ ਆਇਆ ਤਾਂ ਸਾਡਾ ਹਮਲਾ ਦੁਬਾਰਾ ਪੂਰਾ, ਅਸੀਂ ਤੁਹਾਨੂੰ ਨੇਸਤੋ ਨਬੂਦ ਕਰ ਦਿਆਂਗੇ ਅਗਰ ਦੁਬਾਰਾ ਇਹੋ ਜਿਹੀ ਗੱਲ ਹੋਈ, ਅਸੀਂ POK ਵੀ ਲੈਣਾ ਹੀ ਹੈ। ਅਤੇ ਇਹੋ ਜਿਹੀ ਕੋਈ ਵੀ ਬਾਰਡਰ ਦੀ ਵੀ ਗੱਲ ਵੀ ਨਹੀਂ ਹੋਣੀ ਹੈ, ਸਿਰਫ ਡਿਫੈਂਸ ਦੀ ਅਤੇ ਦੂਜੀ ਜੰਗਬੰਦੀ ਦੀ ਹੋਣੀ ਹੈ ਗੱਲਬਾਤ, ਇਹ ਤੋਂ ਜ਼ਿਆਦਾ ਨਹੀਂ ਹੋਣੀ ਹੈ। ਜੋ ਕੋਈ ਹੋਏਗੀ ਤਾਂ ਬਾਅਦ 'ਚ ਹੋਏਗੀ।
ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਸਾਡੇ ਨਾਲ ਕਰਨਲ DS Grewal, ਸੋ ਜਿਹੜੇ ਦੱਸ ਰਹੇ ਸੀਗੇ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੀ ਹੈ ਉਹ ਭਾਰਤ ਵੱਲੋਂ ਜਿਹੜੀ ਸਟ੍ਰਾਈਕ ਕੀਤੀ ਗਈ ਹੈ ਪਾਕਿਸਤਾਨ ਤੇ, ਉਸ ਤੋਂ ਬਾਅਦ ਪਾਕਿਸਤਾਨ 'ਚ ਵੱਡਾ ਨੁਕਸਾਨ ਹੋਇਆ। ਉਸ ਤੋਂ ਬਾਅਦ ਆਖਰਕਾਰ ਆ ਕੇ ਪਾਕਿਸਤਾਨ ਨੇ ਇਹ ਜਿਹੜਾ ਉਹ ਜੰਗਬੰਦੀ ਦਾ ਫੈਸਲਾ ਲਿਆ। ਪਰ ਉਹਨੇ ਕਿਹਾ ਵੀ ਮੀਟਿੰਗ ਜਿਹੜੀ ਹੈ ਉਹ ਫਿਲਹਾਲ ਡਿਫੈਂਸ ਲੈਵਲ ਦੀ ਹੋ ਰਹੀ ਹੈ, ਕੋਈ ਕੂਟਨੀਤਿਕ ਜਾਂ ਸਿਆਸੀ ਤੌਰ ਤੇ ਜਾਂ ਜਿਹੜੇ ਭਾਰਤ ਵੱਲੋਂ ਉਸ 'ਤੇ ਪਾਬੰਦੀਆਂ ਲਾਈ ਗਈਆਂ ਨੇ, ਭਾਵੇਂ ਵਪਾਰ ਬੰਦ ਕੀਤਾ ਗਿਆ, ਭਾਵੇਂ ਪਾਣੀ ਬੰਦ ਕੀਤਾ ਗਿਆ, ਉਸ 'ਤੇ ਫਿਲਹਾਲ ਉਹਨਾਂ ਨੇ ਕਿਹਾ ਕਿ ਗੱਲਬਾਤ ਨਹੀਂ ਹੋਵੇਗੀ। ਪਹਿਲਾਂ ਜੰਗਬੰਦੀ ਨੂੰ ਲੈ ਕੇ ਡਿਫੈਂਸ ਲੈਵਲ 'ਤੇ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਇਸ ਸੰਬੰਧੀ ਜਿਹੜਾ ਅੱਗੇ ਫੈਸਲੇ ਲਏ ਜਾਣਗੇ। ਵਰਿੰਦਰ ਸਿੰਘ ਥਿੰਦ, ETV Bharat, Ludhiana.